ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ 21 ਐਤਵਾਰ ਮੇਰੀਆਂ ਭੈਣਾਂ ਇਸ ਪਾਠ ਦਾ ਜਾਪ ਕਰਨਾ ਸ਼ੁਰੂ ਕਰ ਦੇਣ, ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀ ਔਲਾਦ, ਪਤੀ ਦੀ ਕਾਮਯਾਬੀ ਦਿਨ ਦੁੱਗਣੀ ਤੇ ਰਾਤ ਚੌਗਣੀ ਵਾਲੀ ਹੋਣੀ ਸ਼ੁਰੂ ਹੋ ਜਾਵੇਗੀ। ਸਾਧ ਸੰਗਤ ਜੀ, ਅੱਜ ਦੀ ਗੱਲ ਅਤ ਗੰਭੀਰ ਹੈ। ਅਸੀਂ ਬੜੀ ਆਸ ਲਾ ਕੇ ਤੁਹਾਡੇ ਨਾਲ ਅੱਜ ਗੱਲ ਕਰ ਰਹੇ ਹਾਂ ਆਪਣੇ ਪਰਿਵਾਰਾਂ ਦੀ, ਆਪਣੇ ਘਰ ਦੀ, ਆਪਣੇ ਉਹਨਾਂ ਮਸਲਿਆਂ ਦੀ ਜੋ ਸਾਨੂੰ ਰਾਤਾਂ ਨੂੰ ਸੌਣ ਨਹੀਂ ਦਿੰਦੇ। ਇੱਕ ਮਾਂ ਦਾ ਹਿਰਦਾ ਕਿਵੇਂ ਕੁਰਲਾਉਂਦਾ ਹੈ ਜਦੋਂ ਉਹ ਆਪਣੀ ਹੀ ਔਲਾਦ ਨੂੰ ਨਸ਼ੇ ਦੇ ਰਾਹ ਤੇ ਵੇਖਦੀ ਹੈ। ਜਦੋਂ ਇਸ ਤਰ੍ਹਾਂ ਹੁੰਦਾ ਹੈ ਤਾਂ ਉਸ ਮਾਂ ਦਾ ਦਿਲ ਟੁੱਟ ਜਾਂਦਾ ਹੈ। ਇੱਕ ਪਿਤਾ ਦੇ ਹੌਸਲੇ ਕਿਵੇਂ ਟੁੱਟ ਜਾਂਦੇ ਨੇ ਜਦੋਂ ਉਸ ਦਾ ਪੁੱਤਰ ਉਸ ਦੀ ਅੱਖੀਂ ਅੱਖ ਪਾ ਕੇ ਗਲਤ ਰਾਹਾਂ ਤੇ ਤੁਰਦਾ ਹੈ। ਪਰ ਮੇਰੇ ਭੈਣ ਤੇ ਭਰਾਵੋ, ਹੌਸਲਾ ਰੱਖੋ, ਇਹ ਗੁਰਾਂ ਦੀ ਧਰਤੀ ਹੈ। ਜਿੱਥੇ ਗੁਰਬਾਣੀ ਹੈ ਉੱਥੇ ਰਾਹ ਵੀ ਹੈ, ਜਿੱਥੇ ਨਿਰਾਸ਼ਾ ਨਹੀਂ ਉੱਥੇ ਉਮੀਦ ਹੈ, ਜਿੱਥੇ ਉਮੀਦ ਵੀ ਨਹੀਂ ਉੱਥੇ ਨਿਸ਼ਚੈ ਹੈ। ਸੋ ਮੇਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇੰਨੀ ਕੁ ਹੀ ਵੀਡੀਓ ਸੁਣ ਕੇ ਸਕਿਪ ਨਾ ਕਰ ਦਿਓ, ਵੀਡੀਓ ਫੁੱਲ ਵਾਚ ਜ਼ਰੂਰ ਕਰਿਓ, ਕਿਉਂਕਿ ਆਪਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਇੱਕ ਸੱਚੀ ਸੱਚੀ ਘਟਨਾ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਅੱਜ ਦੀ ਵੀਡੀਓ ਬਹੁਤ ਹੀ ਇੰਪੋਰਟੈਂਟ ਵੀਡੀਓ ਹੈ। ਅੱਜ ਅਸੀਂ ਗੱਲ ਕਰਾਂਗੇ ਗੁਰਬਾਣੀ ਦੇ ਜਲ ਦੀ ਵੀ। ਉਹ ਜਲ ਜੋ ਸਿਰਫ ਪਾਣੀ ਨਹੀਂ, ਉਹ ਔਖੀਆਂ ਰਾਹਾਂ ਦਾ ਹੱਲ ਹੈ। ਇੱਕ ਭੈਣ ਦੀ ਕਹਾਣੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਨਾ, ਉਸ ਭੈਣ ਨੇ ਆਪਣਾ ਪੁੱਤਰ ਨਸ਼ਿਆਂ ਵਿੱਚ ਡੁੱਬਿਆ ਦੇਖਿਆ, ਪਰ ਉਹ ਮਾਂ ਨਾ ਹਾਰੀ ਨਾ ਥੱਕੀ। ਉਹ ਹਰ ਸਵੇਰੇ ਅੰਮ੍ਰਿਤ ਵੇਲੇ ਉੱਠਦੀ, ਪਾਠ ਕਰਦੀ। ਉਸ ਪਾਠ ਦਾ ਆਪਾਂ ਅੱਗੇ ਜਾ ਕੇ ਜ਼ਿਕਰ ਕਰਾਂਗੇ ਕਿ ਕਿਹੜਾ ਪਾਠ ਕਰਦੀ ਸੀ। ਫਿਰ ਉਸ ਤੋਂ ਬਾਅਦ ਉਹ ਅਰਦਾਸ ਕਰਦੀ ਕਿ ਹੇ ਵਾਹਿਗੁਰੂ, ਮੇਰਾ ਪੁੱਤਰ ਠੀਕ ਹੋ ਜਾਵੇ, ਉਸ ਨੂੰ ਸੱਚ ਦੇ ਰਾਹ ਲਿਆਈ। ਉਹ ਪਾਣੀ ਆਪਣੇ ਪੁੱਤਰ ਨੂੰ ਵੀ ਭੋਜਨ ਵਿੱਚ ਮਿਲਾ ਕੇ ਦਿੰਦੀ ਸੀ। ਉਸ ਨੂੰ ਪਤਾ ਵੀ ਨਹੀਂ ਸੀ ਲੱਗਦਾ, ਪਰ ਕੁਝ ਹਫ਼ਤਿਆਂ ਦੇ ਵਿੱਚ ਉਸ ਦੇ ਵਿੱਚ ਚਮਤਕਾਰੀ ਬਦਲਾਵ ਆ ਗਏ। ਗੁੱਸਾ ਘੱਟ ਹੋਇਆ, ਨਸ਼ੇ ਦੀ ਲਤ ਬਹੁਤ ਜ਼ਿਆਦਾ ਘਟ ਗਈ। ਸਮਝ ਲਓ ਕਿ ਹੌਲੀ-ਹੌਲੀ ਉਸ ਦੀ ਉਹ ਲਤ ਸੁੱਟਣੀ ਸ਼ੁਰੂ ਹੋ ਗਈ। ਇਹ ਕੋਈ ਜਾਦੂ ਨਹੀਂ ਸੀ, ਇਸ ਨੂੰ ਵਿਗਿਆਨ ਵੀ ਮੰਨ ਚੁੱਕਾ ਹੈ। ਅੱਜ ਦੀ ਜਿਹੜੀ ਦੁਨੀਆ ਹੈ ਵਿਗਿਆਨ ਤੇ ਵੀ ਬੜਾ ਭਰੋਸਾ ਰੱਖਦੀ ਹੈ, ਜਿਸ ਕਰਕੇ ਆਪਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅੰਧ ਵਿਸ਼ਵਾਸ ਵਾਲੀ ਵੀ ਕੋਈ ਗੱਲ ਨਹੀਂ ਕਰ ਰਹੇ, ਵਿਗਿਆਨ ਦੀ ਵੀ ਦੱਸ ਰਹੇ ਹਾਂ ਕਿ ਇਸ ਗੱਲ ਨੂੰ ਵਿਗਿਆਨ ਵੀ ਮੰਨ ਚੁੱਕਾ ਹੈ। ਜਦੋਂ ਪਾਣੀ ਉੱਤੇ ਇੱਕ ਪਵਿੱਤਰ ਸ਼ਬਦ ਪੜ੍ਹਿਆ ਜਾਂਦਾ ਹੈ, ਜਦੋਂ ਅਰਦਾਸ ਕਰੀ ਜਾਂਦੀ ਹੈ ਤਾਂ ਪਾਣੀ ਦੇ ਅਣੂ ਬਦਲ ਜਾਂਦੇ ਹਨ। ਡਾਕਟਰ ਮਸਾਰੂ ਇਮੋਟੋ ਨੇ ਆਪਣੇ ਅਨੁਭਵਾਂ ਰਾਹੀਂ ਦੱਸਿਆ ਹੈ ਕਿ ਪਾਣੀ ਸਿਰਫ ਤਰਲ ਤੱਤ ਨਹੀਂ, ਇਹ ਇੱਕ ਸੰਵੇਦਨਸ਼ੀਲ ਤੱਤ ਹੈ। ਇਹ ਗੁਰਬਾਣੀ ਦੇ ਸ਼ਬਦਾਂ ਨੂੰ ਆਪਣੇ ਵਿੱਚ ਸੋਖ ਲੈਂਦਾ ਹੈ ਅਤੇ ਜਦੋਂ ਉਹ ਅੰਦਰ ਜਾਂਦੇ ਹਨ ਤਾਂ ਮਨ, ਤਨ ਅਤੇ ਆਤਮਾ ਤੱਕ ਅਸਰ ਕਰ ਜਾਂਦੇ ਹਨ। ਇਹ ਜਲ ਸਾਡੀ ਮਾਵਾਂ, ਭੈਣਾਂ ਤੇ ਪਰਿਵਾਰ ਦੇ ਹਰ ਮੈਂਬਰ ਲਈ ਇੱਕ ਆਤਮਿਕ ਦਵਾਈ ਹੈ। ਇਹ ਕੋਈ ਰਸਮ ਜਾਂ ਧਾਰਮਿਕ ਰੀਤ ਨਹੀਂ, ਇਹ ਜੀਵਨ ਦੀ ਸੱਚਾਈ ਹੈ। ਜੇ ਅਸੀਂ ਸੱਚੇ ਮਨ ਨਾਲ, ਵਿਸ਼ਵਾਸ ਨਾਲ ਰੋਜ਼ਾਨਾ ਇੱਕ ਗਲਾਸ ਪਾਣੀ ਉੱਤੇ ਗੁਰਬਾਣੀ ਪੜ੍ਹ ਕੇ ਅਰਦਾਸ ਕਰੀਏ ਤਾਂ ਉਹ ਜਲ ਸਾਡੀਆਂ ਤਮਾਮ ਸਮੱਸਿਆਵਾਂ ਨੂੰ ਹੌਲੀ-ਹੌਲੀ ਘੋਲ ਦਿੰਦਾ ਹੈ। ਮੰਨੋ ਤਾਂ ਸਹੀ, ਰੋਜ਼ ਕੋਸ਼ਿਸ਼ ਕਰਕੇ ਵੇਖੋ, ਇੱਕ ਹਫ਼ਤਾ, 2 ਹਫ਼ਤੇ, 1 ਮਹੀਨਾ, 4 ਮਹੀਨੇ, 6 ਮਹੀਨੇ, ਪਰ ਜਦ ਵਿਸ਼ਵਾਸ ਨਾਲ ਕਰੋਗੇ ਤਾਂ ਨਤੀਜੇ ਅਕਾਲ ਪੁਰਖ ਦੀ ਕਿਰਪਾ ਨਾਲ ਤੁਹਾਨੂੰ ਖੁਦ ਮਿਲਣਗੇ। ਮੇਰੇ ਭੈਣੋ ਤੇ ਭਰਾਵੋ, ਅਸੀਂ ਅੱਜ ਇਹ ਵੀ ਸੋਚਿਆ ਕਿ ਇਹ ਗੱਲ ਸਿਰਫ ਨਸ਼ਿਆਂ ਦੀ ਨਹੀਂ, ਇਹ ਗੱਲ ਮਨ ਦੀ ਵੀ ਹੈ, ਘਰ ਦੀ ਵਾਤਾਵਰਨ ਦੀ ਵੀ ਹੈ। ਜਦੋਂ ਘਰ ਵਿੱਚ ਗੁਰਬਾਣੀ ਦੀ ਧੁਨੀ ਗੂੰਜਦੀ ਹੈ ਤਾਂ ਨਕਾਰਾਤਮਕਤਾ ਆਪੇ ਘਟ ਜਾਂਦੀ ਹੈ। ਜਿਵੇਂ ਅੰਧਕਾਰ ਵਿੱਚ ਰੋਸ਼ਨੀ ਦਾ ਇੱਕ ਚਾਨਣੀ ਦੀਵਾ ਰੱਖ ਦਿੱਤਾ ਜਾਵੇ ਤਾਂ ਹਨੇਰਾ ਘਟ ਜਾਂਦਾ ਹੈ, ਉਸੇ ਤਰ੍ਹਾਂ ਗੁਰਬਾਣੀ ਦੀ ਰੋਸ਼ਨੀ ਘਰ ਦੇ ਦੁੱਖ ਤੇ ਕਲੇਸ਼ਾਂ ਨੂੰ ਦੂਰ ਕਰ ਦਿੰਦੀ ਹੈ। ਸਾਡੀਆਂ ਮਾਵਾਂ ਜਦ ਰੋਜ਼ ਕਥਾ ਸੁਣਦੀਆਂ ਨੇ, ਰੋਜ਼ ਨਿਤਨੇਮ ਕਰਦੀਆਂ ਨੇ, ਉਹ ਸਿਰਫ ਆਪਣੀ ਰੂਹ ਨੂੰ ਹੀ ਨਹੀਂ, ਘਰ ਦੇ ਹਰੇਕ ਕੋਨੇ ਨੂੰ ਰੂਹਾਨੀ ਤਾਕਤ ਨਾਲ ਭਰ ਦਿੰਦੀਆਂ ਹਨ। ਇਹ ਪਾਣੀ ਜਦੋਂ ਸ਼ਬਦ ਨਾਲ ਭਰ ਜਾਂਦਾ ਹੈ, ਫਿਰ ਉਹ ਪਾਣੀ ਨਹੀਂ ਰਹਿੰਦਾ, ਉਹ ਔਖੀਆਂ ਰਾਹਾਂ ਤੇ ਚਾਨਣ ਬਣ ਜਾਂਦਾ ਹੈ। ਇਹੀ ਗੱਲ ਸਾਡੀ ਗੁਰਬਾਣੀ ਸਾਨੂੰ ਕਈ ਵਾਰ ਆਖਦੀ ਹੈ, ਸਾਧ ਸੰਗਤ ਕਾ ਨੀਰ ਨਿਰਮਲ ਹੈ, ਜਿਤ ਪੀਤੇ ਮਨ ਧੋਵੇ। ਅਸੀਂ ਕਿੰਨੀ ਵਾਰੀ ਇਨਕਾਰੀ ਹੋ ਜਾਂਦੇ ਹਾਂ, ਕਹਿ ਦਿੰਦੇ ਹਾਂ ਕਿ ਕੀ ਇਸ ਪਾਣੀ ਨਾਲ ਕੀ ਹੋ ਜਾਵੇਗਾ, ਪਰ ਸੱਚ ਇਹ ਹੈ ਕਿ ਸਾਡਾ ਵਿਸ਼ਵਾਸ ਹੀ ਸਾਡੀ ਸਭ ਤੋਂ ਵੱਡੀ ਦਵਾਈ ਹੈ। ਜੇ ਅਸੀਂ ਪਾਣੀ ਨੂੰ ਗੁਰਬਾਣੀ ਨਾਲ ਭਰ ਕੇ ਪੀਣ ਦਾ ਸੰਕਲਪ ਲੈ ਲਈਏ, ਆਪਣੇ ਪਰਿਵਾਰ ਨੂੰ ਵੀ ਇਹ ਰਾਹ ਦਿਖਾਈਏ, ਤਾਂ ਘਰ ਦੀ ਹਵਾ ਹੀ ਬਦਲ ਜਾਵੇਗੀ। ਸਾਹਿਬਜ਼ਾਦਿਆਂ ਦੀ ਬਲੀਦਾਨੀ ਮਾਤਾ ਗੁਜਰੀ ਜੀ ਵੀ ਨੇ ਕਦੇ ਆਪਣਾ ਹੌਸਲਾ ਨਹੀਂ ਸੀ ਹਾਰਿਆ। ਉਹ ਗੁਰਬਾਣੀ ਦੇ ਨਾਲ ਜੁੜੇ ਹੋਏ ਸਨ। ਉਹਨਾਂ ਦੀਆਂ ਅੱਖਾਂ 'ਚ ਰੂਹਾਨੀ ਜੋਤ ਸੀ। ਉਹ ਭਾਵੇਂ ਪਾਣੀ ਕੋਲ ਨਹੀਂ ਸੀ ਰੱਖਦੇ, ਪਰ ਹਮੇਸ਼ਾ ਗੁਰੂ ਦੀ ਅਰਦਾਸ ਕਰਿਆ, ਗੁਰੂ ਅੱਗੇ ਅਰਦਾਸ ਕਰਦੇ ਸਨ, ਵਾਹਿਗੁਰੂ ਨੂੰ ਯਾਦ ਕਰਦੇ ਸਨ। ਉਹਨਾਂ ਦਾ ਰਿਸ਼ਤਾ ਸਿੱਧਾ ਅਕਾਲ ਪੁਰਖ ਨਾਲ ਸੀਗਾ। ਤੁਸੀਂ ਰੋਜ਼ ਇੱਕ ਗਲਾਸ ਪਾਣੀ ਲਓ, ਚਾਹੇ ਉਹ ਗਰਮ ਹੋਵੇ ਚਾਹੇ ਠੰਡਾ ਹੋਵੇ, ਉਸ ਉੱਤੇ ਚੌਪਈ ਸਾਹਿਬ ਜੀ ਦੇ 5 ਪਾਠ ਪੜ੍ਹ ਲਓ। ਫਿਰ ਦੇਖੋ ਤੁਹਾਡਾ ਮਨ ਕਿਵੇਂ ਸ਼ਾਂਤ ਹੁੰਦਾ ਹੈ, ਤੁਹਾਡਾ ਘਰ ਕਿਵੇਂ ਆਨੰਦਮਈ ਹੋ ਜਾਂਦਾ ਹੈ। ਪਰ ਕਰਨਾ ਰੋਜ਼ ਹੈ, ਪੂਰੇ ਵਿਸ਼ਵਾਸ ਦੇ ਨਾਲ ਹੈ। ਤੁਹਾਡਾ ਪੁੱਤਰ, ਧੀ, ਤੁਹਾਡਾ ਪਤੀ, ਉਹ ਵੀ ਹੌਲੀ-ਹੌਲੀ 100% ਬਦਲਾਅ ਵਿੱਚ ਆ ਜਾਵੇਗਾ।
ਇਹ ਕੋਸ਼ਿਸ਼ ਇੱਕ ਦਿਨ ਦੀ ਨਹੀਂ, ਇਹ ਇੱਕ ਰਾਹ ਹੈ। ਜਿਵੇਂ ਦਿਲ ਦੀ ਬਿਮਾਰੀ ਦਾ ਇਲਾਜ ਦਿਨਾਂ ਵਿੱਚ ਨਹੀਂ ਹੁੰਦਾ, ਉਸੇ ਤਰ੍ਹਾਂ ਆਤਮਾ ਦੇ ਰੋਗਾਂ ਦਾ ਇਲਾਜ ਵੀ ਸਮੇਂ ਅਤੇ ਸਬਰ ਦੇ ਨਾਲ ਹੁੰਦਾ ਹੈ। ਗੁਰਬਾਣੀ ਦੀ ਸ਼ਕਤੀ ਅਦਭੁਤ ਹੈ। ਜਦੋਂ ਕੋਈ ਮਾੜੀ ਲਤ ਲੱਗ ਜਾਵੇ ਤਾਂ ਉਸ ਦੇ ਲਈ ਸਾਨੂੰ ਕੁਝ ਸਮਾਂ ਤੇ ਸਬਰ ਚਾਹੀਦਾ ਹੈ, ਪਰ ਉਹ ਤਦ ਹੀ ਅਸਰ ਹੁੰਦਾ ਹੈ ਜਦੋਂ ਅਸੀਂ ਸੱਚੇ ਮਨ ਨਾਲ, ਨਿਰਮਲ ਭਾਵ ਨਾਲ ਉਸ ਨੂੰ ਆਪਣੇ ਜੀਵਨ ਵਿੱਚ ਲਿਆਉਂਦੇ ਹਾਂ। ਗੁਰ ਕੀ ਬਾਣੀ ਸਿਉ ਰਤਿਆ ਰੰਗ ਲਾਗਾ ਅਤ ਨੀਲਾ। ਜੋ ਮਨੁੱਖ ਗੁਰੂ ਦੀ ਬਾਣੀ ਨਾਲ ਰੰਗਿਆ ਜਾਂਦਾ, ਉਸ ਦਾ ਪ੍ਰੇਮ ਅਟਲ ਅਤੇ ਗੂੜ੍ਹਾ ਹੋ ਜਾਂਦਾ ਹੈ। ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਗੁਰਬਾਣੀ ਸਿਰਫ ਪੜ੍ਹਨ ਲਈ ਨਹੀਂ, ਜੀਵਨ ਵਿੱਚ ਉਤਾਰਨ ਲਈ ਹੈ। ਜਿਵੇਂ ਅਸੀਂ ਰੋਜ਼ ਰੋਟੀ ਖਾਂਦੇ ਹਾਂ, ਤਿਵੇਂ ਜੇ ਰੋਜ਼ ਗੁਰਬਾਣੀ ਪੀ ਲਈਏ, ਇਹ ਮਨ ਦੀ ਭੁੱਖ ਨੂੰ ਮਿਟਾ ਦਿੰਦੀ ਹੈ। ਕਈ ਭੈਣ ਭਰਾ, ਪੁਰਾਣੇ ਬਜ਼ੁਰਗ ਸਾਡੇ ਗੁਰੂ ਘਰਾਂ 'ਚ ਜਾਂਦੇ ਸਨ, ਉੱਥੋਂ ਸਰੋਵਰ ਦੇ ਵਿੱਚੋਂ ਜਲ ਜ਼ਰੂਰ ਲੈ ਕੇ ਆਇਆ ਕਰਦੇ ਸਨ, ਜਾਂ ਪੁਰਾਣਿਆਂ ਸਮਿਆਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਮਟਕਿਆਂ 'ਚ ਪਾਣੀ ਰੱਖਿਆ ਜਾਂਦਾ ਸੀ। ਗੁਰਬਾਣੀ ਹਰ ਰੋਜ਼ ਪੜ੍ਹੀ ਜਾਂਦੀ ਸੀ, ਤਾਂ ਬੜੇ ਬਜ਼ੁਰਗ ਕੀ ਕਰਦੇ ਸਨ, ਗੁਰੂ ਘਰ ਦੇ ਵਿੱਚੋਂ ਜਲ ਲੈ ਕੇ ਆਇਆ ਕਰਦੇ ਸਨ ਤੇ ਉਸ ਜਲ ਨੂੰ ਆਪਣੇ ਘਰ ਦੀ ਰਸੋਈ ਦੇ ਵਿੱਚ ਵਰਤਦੇ ਸਨ। ਰੋਜ਼ਮਰਾ ਦੇ ਕੰਮਾਂ ਦੇ ਵਿੱਚ, ਰੋਟੀ ਵੇਲੇ, ਸਬਜ਼ੀ ਪਾਣੀ ਬਣਾਉਣ ਵੇਲੇ, ਇਸ ਤਰ੍ਹਾਂ ਉਹ ਪਾਣੀ ਨੂੰ ਵਰਤਦੇ ਸਨ। ਜੇਕਰ ਮੇਰੇ ਭੈਣ ਭਰਾ ਹੁਣ ਵੀ ਇਸੇ ਰੀਤ ਨੂੰ ਚਲਾ ਲੈਣ, ਘਰ ਦੇ ਵਿੱਚ ਜੇਕਰ ਤੁਸੀਂ ਗੁਰੂ ਘਰੋਂ ਨਹੀਂ ਲਿਆ ਸਕਦੇ ਤਾਂ ਘਰ ਦੇ ਵਿੱਚ ਹੀ ਪੰਜ ਚੌਪਈ ਸਾਹਿਬ ਜੀ ਦੇ ਪਾਠ ਮੇਰੀਆਂ ਭੈਣਾਂ ਪੜ੍ਹ ਕੇ, ਉਸ ਪਾਠ ਤੇ ਬਾਅਦ ਅਰਦਾਸ ਕਰਕੇ ਉਸ ਜਲ ਨੂੰ ਆਪਣੇ ਸਾਰੇ ਪਰਿਵਾਰ ਨੂੰ ਪਿਆਉਣਾ। ਹੋ ਸਕੇ ਤਾਂ ਘਰ ਦੀ ਜਿਹੜੀ ਪਾਣੀ ਵਾਲੀ ਟੈਂਕੀ ਹੈ, ਉਸ ਦੇ ਵਿੱਚ ਵੀ ਕੁਝ ਜਲ ਪਾ ਕੇ ਆਓ, ਤਾਂ ਜੋ ਤੁਹਾਡੇ ਹਰ ਕੰਮ ਦੇ ਵਿੱਚ ਗੁਰੂ ਦੀ ਬਾਣੀ ਵਾਲਾ ਜਲ ਤੁਸੀਂ ਵਰਤ ਸਕੋ ਤੇ ਤੁਹਾਡੇ ਘਰ ਦੇ ਵਿੱਚ ਤੁਹਾਡੇ ਪਰਿਵਾਰ ਦੇ ਜੀਆਂ ਦੇ ਉੱਤੇ ਕੋਈ ਵੀ ਮਾੜੀ ਰੂਹ ਦਾ ਅਸਰ ਨਾ ਹੋਵੇ। ਸਾਡੀ ਆਤਮਿਕ ਬਿਮਾਰੀ ਹੁੰਦੀ ਹੈ ਨਸ਼ੇ ਦੀ, ਗੁੱਸੇ ਦੀ, ਨਿਰਾਸ਼ਾ ਦੀ। ਇਹ ਬਿਮਾਰੀਆਂ ਤਾਂ ਇਲਾਜ ਪਾਉਂਦੀਆਂ ਹਨ ਜਦ ਅਸੀਂ ਬਾਣੀ ਉਚਾਰੀਏ। ਗੁਰੂ ਅਰਜਨ ਦੇਵ ਜੀ ਆਖਦੇ ਨੇ ਕਿ ਪੋਥੀ ਪਰਮੇਸ਼ਰ ਕਾ ਥਾਨ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪਰਮੇਸ਼ਰ ਦਾ ਨਿਵਾਸ ਸਥਾਨ ਹੈ। ਜਿੱਥੇ ਪੜ੍ਹੀ ਜਾਂਦੀ ਹੈ, ਉੱਥੇ ਪਰਮੇਸ਼ਰ ਆਪ ਹੋਂਦ ਵਿੱਚ ਆ ਜਾਂਦੇ ਹਨ। ਜੇਕਰ ਮਾਂ ਆਪਣੇ ਪੁੱਤ ਨੂੰ ਪਾਣੀ ਉਹ ਪਾਠ ਕਰਕੇ ਪਿਲਾਉਂਦੀ ਹੈ, ਪਰ ਜੇ ਉਹ ਪਾਣੀ ਵਿੱਚ ਗੁਰਬਾਣੀ ਦੀ ਸ਼ਕਤੀ ਆ ਜਾਵੇ ਤਾਂ ਉਹ ਪਾਣੀ ਸਿਰਫ ਤ੍ਰਿਸ਼ਨਾ ਨਹੀਂ ਮਿਟਾਉਂਦਾ, ਉਹ ਅੰਤਰ ਨਾਮ ਵਸਾਵੇ ਕਰ ਦਿੰਦਾ ਹੈ। ਇਸ ਕਰਕੇ ਭੈਣੋ ਤੇ ਵੀਰੋ, ਜਦ ਤੱਕ ਅਸੀਂ ਘਰ ਵਿੱਚ ਗੁਰਬਾਣੀ ਦੀ ਰੋਸ਼ਨੀ ਨਹੀਂ ਪਹੁੰਚਾਵਾਂਗੇ, ਤਦ ਤੱਕ ਇਹ ਹਨੇਰਾ ਦੂਰ ਨਹੀਂ ਹੋਵੇਗਾ। ਅਸੀਂ ਹਰ ਸਵੇਰੇ ਇੱਕ ਸ਼ਬਦ ਪਿਆਰ ਨਾਲ ਉਚਾਰਨ ਕਰੀਏ, ਆਪਣੇ ਪਾਣੀ ਉੱਤੇ ਜਾਪ ਕਰੀਏ।
ਗਰਮੀ ਹੋਵੇ ਜਾਂ ਠੰਡ, ਪਰਮਾਤਮਾ ਨੂੰ ਯਾਦ ਕਰਕੇ ਉਹ ਪਾਣੀ ਪੀ ਲਈਏ। ਜਲ ਥਲ ਪੂਰ ਰਿਹਾ ਪ੍ਰਭ ਏਕ। ਜਦ ਪ੍ਰਭੂ ਹਰ ਥਾਂ ਵਿਆਪਕ ਹੈ ਤਾਂ ਉਹ ਪਾਣੀ ਵਿੱਚ ਵੀ ਵਸਦਾ ਹੈ। ਸਿਰਫ ਭਾਵ ਸੱਚਾ ਹੋਣਾ ਚਾਹੀਦਾ ਹੈ। ਅਸੀਂ ਅੱਜ ਤੋਂ ਇਹ ਵਾਅਦਾ ਕਰੀਏ ਕਿ ਘਰ ਵਿੱਚ ਜੋ ਵੀ ਤੁਹਾਡੀ ਪਾਣੀ ਵਾਲੀ ਟੈਂਕੀ ਰੱਖੀ ਹੈ, ਜਿਸ ਉੱਤੇ ਹਰ ਰੋਜ਼ ਤੁਸੀਂ ਗੁਰਬਾਣੀ ਪੜ੍ਹੋਗੇ, ਜਦੋਂ ਉਸ ਟੈਂਕੀ ਦੇ ਵਿੱਚ ਪਾਣੀ ਭਰ ਦਿੱਤਾ ਜਾਂਦਾ ਤੇ ਇੱਕ ਗਲਾਸ ਪਾਣੀ ਦਾ ਭਰ ਕੇ ਕੋਲ ਰੱਖੋ ਤੇ ਗੁਰਬਾਣੀ ਪੜ੍ਹੋ। ਜਦੋਂ ਜਲ ਤੁਸੀਂ ਕੋਲ ਰੱਖਿਆ ਤੇ ਉਸ ਦੇ ਉੱਤੇ ਅਰਦਾਸ ਕੀਤੀ ਤਾਂ ਉਸ ਪਾਣੀ ਦੇ ਵਿੱਚ, ਉਸ ਜਲ ਦੇ ਵਿੱਚੋਂ ਕੁਝ ਬੂੰਦਾਂ ਤੁਸੀਂ ਟੈਂਕੀ ਦੇ ਵਿੱਚ ਵੀ ਪਾਓਗੇ ਤੇ ਕੁਝ ਘਰ ਦੇ ਵਿੱਚ ਵੀ ਤੁਸੀਂ ਜਿਹੜਾ ਪਾਣੀ ਵਰਤਦੇ ਹੋ ਆਪਣਾ ਭੋਜਨ ਬਣਾਉਣ ਦੇ ਲਈ ਉਸ ਦੇ ਵਿੱਚ ਇਸਤੇਮਾਲ ਕਰਨਾ। ਦੇਖਣਾ ਤੁਹਾਡੇ ਘਰ ਦੇ ਵਿੱਚ ਦਿਨਾਂ ਦੇ ਵਿੱਚ ਤੁਹਾਡੇ ਪਰਿਵਾਰ ਦੇ ਜੀਆਂ ਦੇ ਸੁਭਾਅ ਬਦਲ ਜਾਣਗੇ, ਤੁਹਾਨੂੰ ਹਸਪਤਾਲਾਂ ਤੋਂ ਰਾਹਤ ਮਿਲ ਜਾਵੇਗੀ, ਮਾੜੇ ਨਸ਼ਿਆਂ ਤੋਂ ਪਰਿਵਾਰ ਦੇ ਜੀਅ ਬਚ ਜਾਣਗੇ। ਹਰ ਕਾ ਨਾਮ ਅੰਮ੍ਰਿਤ ਹੈ, ਪੀਵੋ ਰਸਨਾ ਪਰਥਾਏ। ਜਦੋਂ ਰਸਨਾ ਨਾਲ ਨਾਮ ਪੀਤਿਆ ਜਾਵੇ ਤਦ ਮਨ ਦੀ ਤ੍ਰਿਸ਼ਨਾ ਤੇ ਦੁੱਖ ਆਪੇ ਹੀ ਮਿਟ ਜਾਂਦੇ ਹਨ। ਇਸ ਕਰਕੇ 21 ਐਤਵਾਰ, ਸਿਰਫ 21 ਐਤਵਾਰ ਮਾਵਾਂ ਇਹ ਨਿਤਨੇਮ ਬਣਾਉਣ। ਸਵੇਰੇ ਚਾਹੇ 5 ਵਜੇ ਉੱਠ ਖੜਨ, ਚਾਹੇ 6 ਵਜੇ, ਆਪਣੇ ਘਰ ਦੀ ਇੱਕ ਥਾਂ ਤੇ ਬੈਠ ਕੇ ਬਾਣੀ ਪੜ੍ਹੋ। 5 ਪਾਠ choupai sahib ਜੀ ਦੇ ਪੜ੍ਹਨੇ ਸ਼ੁਰੂ ਕਰੋ ਤੇ ਕੋਲ ਜਲ ਰੱਖ ਲਓ। ਹਰ ਐਤਵਾਰ ਆਪਣੇ ਬੱਚਿਆਂ ਦੇ ਨਾਮ ਲੈ ਕੇ ਰੱਬ ਕੋਲ ਅਰਦਾਸ ਕਰੋ ਕਿ ਹੇ ਸਾਹਿਬਾ, ਮੇਰੇ ਬੱਚਿਆਂ ਨੂੰ ਸਤਬੁੱਧ ਦਿਓ, ਨਾਮ ਵਿੱਚ ਜੋੜੋ, ਚੰਗੇ ਰਾਹ ਪਾਓ। ਜਦੋਂ ਮਾਂ ਰੱਬ ਕੋਲ ਗੁਹਾਰ ਲਾਉਂਦੀ ਹੈ ਤਾਂ ਉਸਦੇ ਬੱਚੇ ਰਾਹੀ ਹੋ ਜਾਂਦੇ ਹਨ, ਬੇਰਾਹੇ ਨਹੀਂ ਰਹਿੰਦੇ, ਨਸ਼ਿਆਂ ਤੋਂ ਦੂਰ ਹੋ ਜਾਂਦੇ ਹਨ, ਗਲਤ ਸੰਗਤ ਛੱਡ ਦਿੰਦੇ ਹਨ, ਕਾਮਯਾਬ ਹੋ ਜਾਂਦੇ ਹਨ। 21 ਐਤਵਾਰ ਮਾਂ ਦੀ ਸ਼ਰਧਾ ਤੇ ਨਾਮ ਦੀ ਤਾਕਤ। ਸਿਰਫ ਕਦਮ ਤੁਹਾਡਾ ਹੋਣਾ ਚਾਹੀਦਾ, ਕਿਸਮਤ ਵਾਹਿਗੁਰੂ ਜੀ ਨੇ ਲਿਖ ਦੇਣੀ ਹੈ। ਮਾਂ ਦੀ ਰੌਣਕ ਫਿਰ ਚਮਕੇਗੀ, ਘਰ ਵਿੱਚ ਰੋਸ਼ਨੀ ਵੀ ਆ ਜਾਵੇਗੀ ਜੇਕਰ ਮਾਂ ਇਹ ਨੇਮ ਬਣਾ ਲਵੇ। ਉਹ ਨੇਮ ਹੈ 21 ਐਤਵਾਰ, 21 ਅਰਦਾਸਾਂ, 21 ਮੌਕੇ ਰੱਬ ਨੂੰ ਮਨਾਉਣ ਦੇ। ਤੇ ਫਿਰ ਵੇਖਿਓ ਤੁਹਾਡੇ ਘਰ ਦੀ ਕਹਾਣੀ ਕਿਵੇਂ ਬਦਲਦੀ ਹੈ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਸੁਖਵੰਤ ਕੌਰ ਨਾਮ ਦੀ ਇੱਕ ਮਾਂ ਰਹਿੰਦੀ ਸੀ। ਉਸ ਦਾ ਇੱਕੋ ਇੱਕ ਪੁੱਤਰ ਸੀ ਅਰਮਾਨ। ਸੱਜਣਾ ਰਿਸ਼ਤੇਦਾਰਾਂ ਕਹਿੰਦੇ, ਤੁਹਾਡਾ ਪੁੱਤ ਤਾਂ ਬੜਾ ਨਸੀਬਾਂ ਵਾਲਾ ਹੈ, ਕਿਉਂਕਿ ਉਹ ਜਿਹੜਾ ਪੁੱਤਰ ਸੀ ਨਾ ਬਹੁਤ ਹੀ ਲਾਇਕ ਸੀ, ਹਰ ਇੱਕ ਨੂੰ ਖਿੜੇ ਮੱਥੇ ਮਿਲਦਾ ਸੀ, ਕਦੇ ਵੀ ਉਸਨੇ ਮੱਥੇ ਤੇ ਵੱਟ ਨਹੀਂ ਸੀ ਪਾਇਆ ਤੇ ਪੜ੍ਹਾਈ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਇੰਟੈਲੀਜੈਂਟ ਸੀ। ਕਹਿੰਦੇ ਜਿਵੇਂ ਜਿਵੇਂ ਉਮਰ ਉਸਦੀ ਵਧੀ, ਅਰਮਾਨ ਗਲਤ ਸੰਗਤ ਵਿੱਚ ਪੈ ਗਿਆ ਸੀ। ਜਿਹੜੀ ਉਸਦੀ ਮਾਂ ਸੀ ਨਾ, ਉਹ ਵੀ ਕਿਤੇ ਜਾਣੀ ਅਣਜਾਣੇ ਦੇ ਵਿੱਚ ਗੁਰਬਾਣੀ ਤੋਂ ਦੂਰ ਹੋ ਚੁੱਕੀ ਸੀ। ਪਹਿਲਾਂ ਪਹਿਲਾਂ ਤਾਂ ਉਸ ਧੀ ਦੇ ਪੁੱਤਰ ਨੇ ਕਲਾਸਾਂ ਛੱਡਣੀਆਂ ਸ਼ੁਰੂ ਕੀਤੀਆਂ, ਫਿਰ ਰਾਤਾਂ ਨੂੰ ਘਰ ਆਉਣਾ ਵੀ ਛੱਡ ਦਿੱਤਾ, ਕਿਉਂਕਿ ਉਸ ਵੀਰ ਦੀ ਸੰਗਤ ਮਾੜੀ ਹੋ ਗਈ ਸੀ, ਉਹ ਗਲਤ ਸੰਗਤ ਵਿੱਚ ਪੈ ਗਿਆ ਸੀ।
ਨਸ਼ਿਆਂ ਦੇ ਵਿੱਚ ਫਸ ਗਿਆ ਸੀ। ਕਈ ਵਾਰ ਰਾਤ ਨੂੰ ਮਾਂ ਨੇ ਬੜੀ ਟੈਨਸ਼ਨ ਲੈਣੀ, ਸੋਚਣਾ ਕਿ ਕੀ ਹੋਵੇਗਾ ਹੁਣ। ਜਦੋਂ ਉਸਨੇ ਘਰ ਆਉਣਾ ਤਾਂ ਉਸਦੇ ਪਿਤਾ ਜੀ ਨੇ ਉਸਦੇ ਨਾਲ ਗੁੱਸੇ ਦੇ ਵਿੱਚ ਗੱਲ ਕਰਿਆ ਕਰਨੀ, ਕਈ ਵਾਰ ਤਾਂ ਉਸਨੂੰ ਥੱਪੜ ਵੀ ਮਾਰਨੇ। ਪਰ ਨਤੀਜਾ ਇਹ ਨਿਕਲਿਆ ਕਿ ਉਸਦਾ ਪੁੱਤਰ ਵੀ ਆਪਣੇ ਪਿਤਾ ਦੇ ਹੱਥੀਂ ਪੈਂਦਾ ਸੀ। ਮਾਂ ਨੂੰ ਦੋਵਾਂ ਦੀ ਬੜੀ ਚਿੰਤਾ ਹੁੰਦਾ ਸੀ, ਕਿਤੇ ਨਾ ਹੁੰਦੀ ਸੀ, ਕਿਤੇ ਨਾ ਕਿਤੇ ਪਿਤਾ ਜਿਹੜਾ ਸੀ ਉਹ ਠੀਕ ਸੀ, ਕਿਉਂਕਿ ਉਹ ਆਪਣੇ ਪੁੱਤਰ ਦੀ ਇਸ ਦਸ਼ਾ ਨੂੰ ਦੇਖ ਕੇ ਬਹੁਤ ਹੀ ਚਿੰਤਤ ਸੀ। ਜੇ ਉਹ ਮਾਂ ਸੀ ਨਾ, ਉਹ ਮਨ 'ਚ ਸੋਚਦੀ ਸੀ ਕਿ ਮੈਂ ਹੁਣ ਕੀ ਕਰਾਂ ਤੇ ਕਿੱਥੇ ਜਾਵਾਂ ਇਸ ਨੂੰ ਜੋ ਠੀਕ ਕਰ ਸਕਾਂ। ਕਹਿੰਦੇ ਕਿ ਉਸਨੇ ਹਰ ਇੱਕ ਨੂੰ ਦੱਸਣਾ ਕਿ ਮੇਰਾ ਜਿਹੜਾ ਪੁੱਤਰ ਹੈ ਪਹਿਲਾਂ ਵਰਗਾ ਨਹੀਂ ਰਿਹਾ। ਜਿਸ ਤਰ੍ਹਾਂ ਕਿ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਿਆ ਕਿ ਜਿਸ ਤਰ੍ਹਾਂ ਦਾ ਇਨਸਾਨ ਹੋਵੇਗਾ ਉਸ ਤਰ੍ਹਾਂ ਦੀ ਉਸਨੇ ਅੱਗੇ ਰਾਏ ਦੇਣੀ ਹੈ। ਕਹਿੰਦੇ ਜਦੋਂ ਉਸ ਭੈਣ ਨੇ ਆਪਣੇ ਆਂਢ ਗੁਆਂਢ 'ਚ ਭੈਣਾਂ ਸਹੇਲੀਆਂ ਨਾਲ ਗੱਲ ਕਰਨੀ ਤਾਂ ਉਹਨਾਂ ਸਹੇਲੀਆਂ ਭੈਣਾਂ ਨੇ ਕਹਿਣਾ ਕਿ ਕਿਤੇ ਤੇਰੇ ਪੁੱਤਰ ਨੂੰ ਨਜ਼ਰ ਤਾਂ ਨਹੀਂ ਲੱਗ ਗਈ, ਇੰਨਾ ਸੋਹਣਾ ਇਹ ਪੜ੍ਹਦਾ ਸੀ ਤੇ ਇੰਨਾ ਇਹ ਲਾਇਕ ਸੀ ਤੇ ਇਹਨੂੰ ਹੁਣ ਕੀ ਹੋ ਗਿਆ, ਜਾਂ ਫਿਰ ਕਿਸੇ ਨੇ ਤੇਰੇ ਪੁੱਤਰ ਦੇ ਉੱਤੇ ਕੁਝ ਕਰਾ ਦਿੱਤਾ। ਕਹਿੰਦੇ ਉਹ ਭੈਣ ਪਹਿਲਾਂ ਹੀ ਬੜੀ ਦੁਖੀ ਸੀ। ਦੁਖੀ ਬੰਦੇ ਨੂੰ ਜਿਸ ਤਰ੍ਹਾਂ ਦੀ ਰਾਏ ਦੇਵਾਂਗੇ ਉਸੇ ਤਰ੍ਹਾਂ ਦੀ ਰਾਏ ਉਸ ਤੇ ਅਸਰ ਕਰ ਜਾਂਦੀ ਹੈ। ਉਹ ਭੈਣ ਤੇ ਵੀ ਉਹ ਅਸਰ ਕਰ ਗਈ। ਉਹ ਭੈਣ ਨੇ ਆਪਣੇ ਆਂਢਣਾ ਗੁਆਂਢਣਾ ਦੇ ਨਾਲ ਜੋਤਸ਼ੀਆਂ ਕੋਲ ਜਾਣਾ ਸ਼ੁਰੂ ਕਰ ਦਿੱਤਾ। ਘਰ ਦੇ ਵਿੱਚੋਂ ਪੈਸੇ ਖਰਾਬ ਹੋਣੇ ਸ਼ੁਰੂ ਹੋ ਗਏ, ਪਰ ਉਸ ਭੈਣ ਨੂੰ ਕੋਈ ਵੀ ਹੱਲ ਨਾ ਲੱਭਿਆ। ਉਸ ਦਾ ਪੁੱਤਰ ਦਿਨੋਂ ਦਿਨ ਹੋਰ ਵਿਗੜਦਾ ਗਿਆ। ਹੁਣ ਉਸ ਭੈਣ ਨੂੰ ਸੋਝੀ ਆਉਣੀ ਸ਼ੁਰੂ ਹੋ ਗਈ ਕਿ ਮੇਰੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਵਿਗੜਨ ਲੱਗ ਗਏ ਹਨ। ਜਿਹੜਾ ਪਿਓ ਪੁੱਤ ਸੀ ਉਹ ਆਪਸ ਦੇ ਵਿੱਚ ਹੁਣ ਹੱਥੋਂ ਪਾਈ ਹੋਣੇ ਸ਼ੁਰੂ ਹੋ ਗਏ। ਉਹ ਇੰਨੀ ਟੁੱਟ ਗਈ ਕਿ ਇੱਕ ਰਾਤ ਨੂੰ ਉਹ ਰੋਣਾ ਸ਼ੁਰੂ ਕਰ ਦਿੰਦੀ ਹੈ। ਕਹਿੰਦੇ ਜਦੋਂ ਪਰਮਾਤਮਾ ਕਿਸੇ ਮਾਂ ਦੀ ਦੁਆ ਨੂੰ ਸੁਣਦਾ ਹੈ ਨਾ, ਉਹ ਮਾਂ ਨੇ ਰੋਂਦੀ ਨੇ ਪਰਮਾਤਮਾ ਨੂੰ ਬੜੀ ਗੁਹਾਰ ਲਾਈ ਕਿ ਮਹਾਰਾਜ ਮੈਨੂੰ ਕਿਤੇ ਵੀ ਕੋਈ ਰਾਹ ਦਿਖਾਓ। ਕਹਿੰਦੇ ਕਿ ਦੂਸਰੇ ਦਿਨ ਉਹ ਉਸ ਨੂੰ ਸਾਰੀ ਰਾਤ ਨੀਂਦ ਨਹੀਂ ਆਈ ਤੇ ਦੂਸਰੇ ਦਿਨ ਉਹ ਗੁਰਦੁਆਰੇ ਜਾਂਦੀ ਹੈ। ਮਨ 'ਚ ਸੋਚਦੀ ਹੈ ਕਿ ਕੀ ਪਤਾ ਮੈਨੂੰ ਇੱਥੋਂ ਹੀ ਰਾਹ ਮਿਲ ਜਾਵੇ। ਗੁਰੂ ਘਰ ਜਾਂਦੀ ਤੇ ਉੱਥੋਂ ਦੇ ਗ੍ਰੰਥੀ ਨੂੰ ਆਪਣੀ ਸਾਰੀ ਮਨੋਦਸ਼ਾ ਦੱਸਦੀ ਹੈ ਕਿ ਬਾਬਾ ਜੀ, ਮੇਰੇ ਘਰ ਦੇ ਹਾਲਾਤ ਬਹੁਤ ਹੀ ਮਾੜੇ ਹੋ ਚੁੱਕੇ ਹਨ। ਸਾਡਾ ਇੱਕੋ ਇੱਕ ਪੁੱਤਰ ਹੈ, ਉਹ ਵੀ ਮਾੜੇ ਰਸਤੇ ਪੈ ਚੁੱਕਿਆ ਤੇ ਆਪਣੇ ਪਿਤਾ ਨਾਲ ਰਾਤ ਨੂੰ ਆਣ ਕੇ ਬਹੁਤ ਹੀ ਜ਼ਿਆਦਾ ਲੜਦਾ ਹੈ, ਤੇ ਪਰ ਮੈਂ ਤਾਂ ਚੁੱਪ ਰਹਿੰਦੀ ਹਾਂ, ਕਿਤੇ ਮੇਰੇ ਵੀ ਨਾ ਕੁਝ ਮਾਰੇ। ਤਾਂ ਬਾਬਾ ਜੀ ਨੇ ਕਿਹਾ ਕਿ ਭੈਣ ਤੂੰ ਪਾਠ ਕਰਦੀ ਆ? ਕਹਿੰਦੇ ਭੈਣ ਨੇ ਕਿਹਾ ਕਿ ਮੈਂ ਪਾਠ ਕਦੀ ਕੀਤਾ ਹੀ ਨਹੀਂ। ਬਾਬਾ ਜੀ ਕਹਿੰਦੇ ਕਸੂਰ ਹੀ ਇੱਥੇ ਹੋ ਗਿਆ, ਤੁਸੀਂ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਹੀ ਨਹੀਂ ਕੀਤਾ। ਅੱਜ ਤੋਂ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਲਿਖੀ ਹੋਈ ਚੌਪਈ ਸਾਹਿਬ ਜੀ ਦੀ ਬਾਣੀ ਘਰ ਦੇ ਵਿੱਚ ਪੜ੍ਹਨੀ ਸ਼ੁਰੂ ਕਰੂੰਗੀ। 5 ਪਾਠ ਚੌਪਈ ਸਾਹਿਬ ਜੀ ਦੇ ਰੋਜ਼ਾਨਾ ਘਰ ਦੇ ਵਿੱਚ ਅੰਮ੍ਰਿਤ ਵੇਲੇ ਸਵੇਰੇ ਉੱਠ ਕੇ ਕੋਲ ਜਲ ਰੱਖ ਕੇ ਆਪਣੇ ਪੁੱਤਰ ਦੇ ਨਾਮ ਦੀ ਅਰਦਾਸ ਜ਼ਰੂਰ ਕਰਿਆ ਕਰੋ। ਕਹਿੰਦੇ ਉਸ ਭੈਣ ਨੇ ਨਾ ਉਸੇ ਦਿਨ ਤੋਂ ਜਾ ਕੇ ਸ਼ੁਰੂ ਕਰ ਦਿੱਤਾ। ਪਹਿਲੇ ਦਿਨ ਤਾਂ ਉਸ ਭੈਣ ਨੇ 7 ਵਜੇ ਪੜ੍ਹੀ 5 ਪਾਠ ਚੌਪਈ ਸਾਹਿਬ ਜੀ ਦੇ ਤੇ ਕੋਲ ਜਲ ਰੱਖਿਆ ਤੇ ਉਸ ਜਲ ਨੂੰ ਫਿਰ ਆਪਣੇ ਘਰ ਦੀ ਰਸੋਈ ਦੇ ਕੰਮਾਂ ਦੇ ਵਿੱਚ ਇਸਤੇਮਾਲ ਕੀਤਾ ਤੇ ਆਪਣੇ ਪੁੱਤਰ ਨੂੰ ਵੀ ਪਾਣੀ ਪੀਣ ਦੇ ਲਈ ਦਿੱਤਾ। ਕਹਿੰਦੇ ਇੱਕ ਰਾਤ ਜਦੋਂ ਭੈਣ ਟੁੱਟ ਕੇ ਬੈਠੀ ਸੀ, ਜਿਹੜਾ ਉਸਦਾ ਪੁੱਤਰ ਅਰਮਾਨ ਸੀ ਨਾ, ਪੂਰੀ ਰਾਤ ਨਹੀਂ ਆਇਆ। ਲੋਕਾਂ ਨੇ ਆ ਕੇ ਕਿਹਾ ਕਿ ਉਹ ਨਸ਼ੇ ਦੀ ਹਾਲਤ ਵਿੱਚ ਸੜਕ ਤੇ ਡਿੱਗਿਆ ਪਿਆ ਹੈ, ਪੁਲਿਸ ਵਾਲੇ ਲੈ ਗਏ ਨੇ। ਉਹ ਮਾਂ ਭੱਜੀ ਪੁਲਿਸ ਚੌਂਕੀ ਵੱਲ ਗਈ, ਪੁੱਤ ਨੂੰ ਵੇਖਿਆ, ਅੱਖਾਂ ਲਾਲ ਤੇ ਹਾਲਾਤ ਮਤਲਬ ਕਿ ਬੇਹੋਸ਼ੀ ਵਾਲੇ ਹੋਏ ਪਏ ਸਨ। ਜਦ ਘਰ ਆਈ ਮਾਂ ਰੱਬ ਦੇ ਦਰ ਤੇ ਡਿੱਗ ਗਈ। ਉਸ ਰਾਤ ਤੋਂ ਬਾਅਦ ਸੁਖਵੰਤ ਕੌਰ ਨੇ ਇੱਕ ਨੇਮ ਬਣਾਇਆ ਕਿ ਮੈਂ 21 ਐਤਵਾਰ ਲਗਾਤਾਰ ਹੀ 5 ਚੌਪਈ ਸਾਹਿਬ ਜੀ ਦੇ ਪਾਠ ਜ਼ਰੂਰ ਕਰਾਂਗੀ। ਕਹਿੰਦੇ ਉਸ ਭੈਣ ਨੇ 5 ਚੌਪਈ ਸਾਹਿਬ ਜੀ ਦੇ ਪਾਠ ਤੇ ਕੋਲ ਜਲ ਰੱਖ ਕੇ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਅਖੀਰ ਵਿੱਚ ਅਰਦਾਸ ਕਰਦੀ, ਹੇ ਸਾਹਿਬ, ਜੇ ਮੇਰਾ ਪੁੱਤ ਮੈਨੂੰ ਭੁੱਲ ਗਿਆ ਕੋਈ ਗੱਲ ਨਹੀਂ, ਪਰ ਤੂੰ ਉਸ ਨੂੰ ਨਾ ਭੁੱਲੀਂ, ਉਸ ਨੂੰ ਬਚਾ ਲੈ, ਉਸ ਨੂੰ ਰਾਹੀਂ ਪਾ ਦੇ। ਹਰ ਐਤਵਾਰ ਉਸ ਭੈਣ ਨੇ ਰੋਣਾ, ਮਾਫੀਆਂ ਮੰਗਦੀ, ਪਰ ਹਾਰ ਨਹੀਂ ਮੰਨਦੀ ਸੀ। 16ਵੇਂ ਐਤਵਾਰ ਨੂੰ ਇੱਕ ਅਜੀਬ ਘਟਨਾ ਵਾਪਰੀ। ਅਰਮਾਨ ਜੋ ਘਰ ਨਾਲ ਕੋਈ ਲੈਣਾ ਦੇਣਾ ਨਹੀਂ ਰੱਖਦਾ ਸੀ, ਇੱਕ ਰਾਤ ਚੁੱਪਚਾਪ ਆ ਗਿਆ। ਮਾਂ ਦੇ ਕੋਲ ਆਣ ਕੇ ਆਖਿਆ, ਮਾਂ ਮੈਨੂੰ ਥੋੜਾ ਸਮਾਂ ਚਾਹੀਦਾ, ਮੇਰੀ ਜ਼ਿੰਦਗੀ ਨਰਕ ਬਣ ਗਈ ਹੈ। ਮਾਂ ਨੇ ਰੱਬ ਦਾ ਧੰਨਵਾਦ ਕੀਤਾ ਤੇ ਉਸਨੇ ਪੁੱਤ ਨੂੰ ਗਲੇ ਲਾ ਲਿਆ, ਨਾ ਦੋਸ਼ ਲਾਇਆ ਤੇ ਨਾ ਹੀ ਕੋਈ ਉਲਾਂਭਾ ਦਿੱਤਾ। ਉਸ ਦੇ ਬਾਅਦ ਉਹ ਨੌਜਵਾਨ ਨਸ਼ਾ ਛੱਡਣ ਦੇ ਕੇਂਦਰ ਵਿੱਚ ਚਲਿਆ ਗਿਆ। 3 ਮਹੀਨੇ ਉਹ ਉਸ ਨਸ਼ਾ ਛੱਡਣ ਵਾਲੇ ਕੇਂਦਰ ਦੇ ਵਿੱਚ ਹੀ ਰਿਹਾ। ਪਰ ਉਸ ਤੋਂ ਬਾਅਦ ਉਹਦੀ ਮਾਂ ਨੇ ਨਾ ਉਹ 3 ਮਹੀਨੇ ਦੇ ਵਿੱਚ ਘਰ ਦੇ ਵਿੱਚ ਨੇਮ ਦੇ ਨਾਲ 21 ਐਤਵਾਰ 5 ਪਾਠ ਚੌਪਈ ਸਾਹਿਬ ਜੀ ਦੇ ਤੇ ਜਲ ਰੱਖਣਾ ਸ਼ੁਰੂ ਕਰ ਦਿੱਤਾ। ਉਸ ਮਾਂ ਨੇ ਹਰ ਐਤਵਾਰ ਆਪਣੇ ਪੁੱਤਰ ਨੂੰ ਬੋਤਲ ਦੇ ਵਿੱਚ ਪਾ ਕੇ ਜਲ ਜ਼ਰੂਰ ਦੇ ਕੇ ਆਇਆ ਕਰਦੀ। ਉਸ ਨੂੰ ਕਹਿਣਾ ਕਿ ਪੁੱਤਰ, ਇਸ ਜਲ ਨੂੰ ਕੋਲ ਰੱਖਣਾ ਤੇ ਹਰ ਰੋਜ਼ ਤੂੰ ਇਸ ਨੂੰ ਪੀਣਾ ਤੇ ਮੈਂ ਹਰ ਐਤਵਾਰ ਤੈਨੂੰ ਜਲ ਦੇ ਕੇ ਆਇਆ ਕਰਾਂਗੀ। ਉਸ ਮਾਂ ਨੇ ਜਲ ਇਕੱਠਾ ਕਰ ਲਿਆ ਕਰਨਾ ਤੇ ਉਸ ਆਪਣੇ ਪੁੱਤਰ ਨੂੰ ਜਲ ਦੇ ਆਇਆ ਕਰਨਾ। ਕਹਿੰਦੇ ਅੱਜ ਅਰਮਾਨ ਨਵੀਂ ਜ਼ਿੰਦਗੀ ਜੀ ਰਿਹਾ। ਉਹੀ ਅਰਮਾਨ ਅੱਜ ਕੈਨੇਡਾ ਦੇ ਵਿੱਚ ਬੈਠਾ ਹੈ ਤੇ ਉਸ ਦੀ ਮਾਂ ਨੇ ਇਹ ਸਾਰਾ ਆਪਣਾ ਹਾਲ ਬਿਆਨ ਕੀਤਾ ਹੈ ਕਿ ਕਿਸ ਤਰ੍ਹਾਂ ਮੇਰੀ ਗੁਰਦੁਆਰਾ ਸਾਹਿਬ ਜਾਣ ਦੇ ਨਾਲ ਮੇਰੀ ਜ਼ਿੰਦਗੀ ਸਵਰ ਗਈ। ਮਾਂ ਦੀ ਅੱਖ ਦਿਲੋਂ ਮੰਨਦਾ ਹੈ ਤਾਂ ਉਹ ਕਹਿੰਦਾ ਕਿ ਮੈਨੂੰ ਕੋਈ ਨਹੀਂ ਸੀ ਬਚਾ ਸਕਦਾ, ਸਿਰਫ ਮੇਰੀ ਮਾਂ ਦੀਆਂ 21 ਅਰਦਾਸਾਂ, 21 ਐਤਵਾਰ ਨੇ ਮੇਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ ਹੈ। ਸੋ ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਘਰ ਦੇ ਵਿੱਚ ਵੱਧ ਤੋਂ ਵੱਧ ਗੁਰਬਾਣੀ ਦਾ ਜਾਪ ਕਰਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਕੋਲ ਜਲ ਰੱਖ ਲਿਆ ਕਰੋ ਤੇ ਆਪਣੇ ਸਾਰੇ ਘਰ ਦੇ ਜਿੰਨੇ ਵੀ ਕੰਮ ਕਰਨੇ ਉਸ ਜਲ ਦੇ ਨਾਲ ਕਰਨੇ ਆ। ਰੋਟੀ ਪਕਾਉਣੀ ਜਲ ਦੇ ਨਾਲ, ਸਭ।